ਆ ਫੋਨ ਛੱਡੋ ਹਾਂ ਤੇ ਮੇਰੀ ਗੱਲ ਸੁਣੋ।
ਦੱਸੋ।
ਦੱਸਣਾ ਕੀ ਆ, ਆ ਮੇਰੀ ਭਰਜਾਈ ਦੇ ਕੰਮ ਵੇਖ ਲਓ।
ਹੁਣ ਕੀ ਹੋ ਗਿਆ ਫੇਰ?
ਹੁਣ ਆ ਕੀ ਆ, ਇਹਨੂੰ ਤਾਂ ਭੋਰਾ ਅਕਲ ਨੀ ਗੀ ਹੈਗੀ। ਆ ਚੰਗਾ ਹੋ ਗਿਆ ਪੈਲੀ ਪਹਿਲਾਂ ਪਹਿਲਾਂ ਨਾਂ ਦਲਜਿੰਦਰ ਦੇ ਲੱਗ ਗਈ ਆ। ਕਿਤੇ ਰੁਪਿੰਦਰ ਘਰ ਆਈ ਸੀ ਤੇ ਬੜਾ ਬੋਲ ਕੇ ਗਈ ਉਹਦੇ ਨਾਲ।
ਅੱਛਾ। ਪਤਾ ਤਾਂ ਲੱਗੇ ਵੀ ਕੀ ਕਹਿੰਦੀ ਸੀ, ਬੋਲਦੀ ਸੀ ਜੇ।
ਕਹਿਣਾ ਕੀ ਆ, ਆਂਦੀ ਵੀ ਤੂੰ ਤੇ ਭੂਆ ਦੋਵੇਂ ਜਾਣੀਆਂ ਚੁੱਕਣਾ ਦਿੰਦੀਆਂ ਦਲਜਿੰਦਰ ਨੂੰ, ਤੇ ਦਲਜਿੰਦਰ ਘਰ ਜਾ ਕੇ ਨਾ ਸਾਡੇ ਨਾਲ ਨਾ ਤਾਂ ਠਾਂ ਹੁੰਦੀ ਆ।
ਅੱਛਾ।
ਦੱਸ ਉਹਨੂੰ ਵਿਚਾਰੀ ਨੂੰ ਅਸੀਂ ਕੀ ਕਹਿਣ ਡਏ ਆ, ਘੜੀ ਆ ਜਾਂਦੀ ਆ। ਘਰ ਦੇ ਜੀ ਨੇ ਤੇ ਕਿਸੇ ਨੇ ਬੋਲਣਾ ਨਹੀਂ ਹੁੰਦਾ ਸਵਾਦ ਨਾਲ, ਹੁਣ ਇਹਦੇ ਵੱਲ ਆ ਜਾਂਦੀ ਆ ਤੇ ਇਹਦੇ ਵਿੱਚ ਅਖਿਆਈ ਆ। ਪਿੰਡ ਵਿੱਚ ਹੋਰ ਕਿਸੇ ਦੇ ਘਰ ਤੇ ਨਹੀਂ ਜਾਂਦੀ, ਇਹਨਾਂ ਵੱਲ ਆਪਣੇ ਵੱਲ ਹੀ ਆਉਂਦੀ।
ਇਹ ਗੱਲ ਚ ਤੇ ਔਖੀ ਆ ਉਹ ਵੀ ਇਹਨਾਂ ਘਰੋਂ ਵੀ ਜਾਣੋਂ ਉਹਨੂੰ ਹਟ ਜੇ।
ਪਰ ਇੱਕ ਗੱਲ ਵਾ, ਚੰਗਾ ਹੋ ਗਿਆ ਵੀ ਜਿੰਨਾ ਚਿਰ ਪੈਲੀ ਨਹੀਂ ਨਾ ਹੋਈ ਓਨਾ ਚਿਰ ਇਹਦੇ ਵੱਲ ਹੀਗੀ। ਜੇ ਏਦਾਂ ਵਿਟਰ ਜਾਂਦੀ ਫੇਰ ਕੀ ਕਰਨਾ ਸੀ? ਉਹਨੇ ਕਹਿਣਾ ਸੀ ਮੈਂ ਸਾਈਨ ਕਰਨੇ ਨਹੀਂ।
ਅਜੇ ਦਲਜਿੰਦਰ ਕਹਿੰਦੀ ਸੀ ਵੀ ਸੱਸ ਮੇਰੇ ਵੱਲ ਹੋ ਗਈ ਆ।
ਉਹ ਨਹੀਂ ਨਹੀਂ, ਉਹਦਾ ਆਪਣਾ ਦਿਮਾਗ ਤੇ ਕੰਮ ਕਰਦਾ ਹੀ ਨਹੀਂਗਾ ਵੀ ਕਿਹੜਾ ਚੰਗਾ ਵਾ ਤੇ ਕਿਹੜਾ ਮਾੜਾ ਵਾ। ਪਤਾ ਨਹੀਂ ਕੱਲ ਨੂੰ ਮੈਨੂੰ ਕਿੰਨੇ ਸਾਂਭਣਾ ਵਾ। ਆ ਜਿਨ੍ਹਾਂ ਦੇ ਮਗਰ ਲੱਗੀ ਆ ਨਾ, ਉਹ ਇੰਨੀ ਤੇਜ਼ ਵਾ ਨਾ ਨਿੱਕੀ ਨੂੰ, ਵੇਖੀ ਸਹੀ ਇਹਦਾ ਹਾਲ ਕੀ ਕਰਦੀ ਆ। ਕੋਈ ਗੱਲ ਨਹੀਂ, ਹੁਣ ਤੇ ਮਤਲਬ ਗਿਆ ਵਾ ਨਿਕਲ, ਦਲਜਿੰਦਰ ਦੇ ਨਾਂ ਪੈਲੀ ਗਈ ਆ ਲੱਗ, ਹੁਣ ਜੋ ਮਰਜ਼ੀ ਕਰਦੀ ਰਵੇ।
ਮੇਰੀ ਗੱਲ ਸੁਣ, ਕਾਗਜ਼ ਪੱਤਰ ਤੇਰੇ ਕੋਲ ਪਏ ਆ ਨਾ ਸਾਰੇ?
ਆਹੋ ਮੇਰੇ ਕੋਲ ਹੀ ਆ।
ਏਦਾਂ ਕਰ, ਕੱਲ ਨੂੰ ਜਾ ਕੇ ਤੇ ਨਾਲੇ ਕਾਗਜ਼ ਪੱਤਰ ਦੇ ਆ ਤੇ ਨਾਲੇ ਉਹਨਾਂ ਨੂੰ ਸਮਝਾਇਆ ਵੀ ਪੈਲੀ ਲੱਗ ਗਈ ਇਹਦੇ ਨਾਂ ਦਲਜਿੰਦਰ ਦੇ, ਠੀਕ ਹੈ ਕਿ ਨਹੀਂ? ਜੇ ਹੁਣ ਦਲਜਿੰਦਰ ਕਹੂਗੀ ਨਾ ਵੀ ਪੈਲੀ ਮੈਂ ਨਾਂ ਲਵਾ ਲਈ ਹੈ, ਤੇ ਇਹਦੀ ਨਹੀਂ ਉਹਨਾਂ ਨੇ ਮੰਨਣੀ। ਜਦੋਂ ਤੂੰ ਵਿਖਾਏ ਨਾ ਕਾਗਜ਼ ਪੱਤਰ, ਫੇਰ ਰੰਗ ਉੱਡਣਾ ਉਹਨਾਂ ਦਾ।
ਹਾਏ ਹਾਏ, ਮੈਨੂੰ ਉਹਨੇ ਛੱਡਣਾ ਵਾ, ਮੇਰੇ ਦੁਆਲੇ ਤੇ ਉੱਥੇ ਹੀ ਹੋ ਜਾਣਾ ਉਹਨੇ ਵੀ ਤੂੰ ਸਿਆਪਾ ਪਾਇਆ ਸਾਡੇ ਘਰ ਵਿੱਚ।
ਤੇ ਨਾਲੇ ਉਹਨੂੰ ਸਮਝਾ ਕੇ ਆਈ ਵੀ ਤੂੰ ਜਾ ਕੇ ਤੇ ਉਹਨਾਂ ਦੇ ਘਰ ਬੋਲਦੀ ਆ, ਉਹਨਾਂ ਦੇ ਘਰੋਂ ਤੋਂ ਮਹਾ ਅੱਗੇ ਕਪੱਤ ਮੁੱਕਾ ਵਾ।
ਕੋਈ ਗੱਲ ਨਹੀਂ, ਜੇ ਤੁਸੀਂ ਕਹਿੰਦੇ ਜੇ ਤਾਂ ਮੈਂ ਚੱਲ ਜਾਂਦੀ ਆ, ਪਰ ਮੇਰਾ ਜੀ ਨਹੀਂ ਕਰਨ ਡਿਆ। ਉਹਨੂੰ ਬੋਲਣ ਦਾ ਮਾਸਾ ਨਹੀਂ ਪਤਾ, ਮੂੰਹ ਸਿਰੋਂ ਨਹੀਂ ਬੋਲਦੀ। ਭਾਵੇਂ ਮੇਰੀ ਭਰਜਾਈ ਆ, ਭਰਾ ਹੋਣ ਨਾ ਤਾਂ ਗੱਲ ਹੋਰ ਹੁੰਦੀ ਆ, ਹੰਮੇ ਦਾਵੇ ਨਾ ਜਾਈਦਾ ਵਾ। ਜਦੋਂ ਭਰਜਾਈਆਂ ਤੇ ਗੱਲ ਆ ਜੇ ਨਾ, ਫੇਰ ਤਾਂ ਡਰ ਹੀ ਲੱਗਦਾ ਵਾ। ਵਣੀ ਵਣੀ ਦੀ ਲੱਕੜੀ ਇਕੱਠੀ ਹੋਈ ਹੁੰਦੀ ਆ, ਕਿਸੇ ਨੇ ਕੁਛ ਕਹਿਣਾ ਤੇ ਕਿਸੇ ਨੇ ਕੁਛ ਕਹਿਣਾ।
ਤੂੰ ਕਹਿੰਦੀ ਆ ਨਾ ਉਹਨੂੰ ਬੋਲਣ ਦਾ ਨਹੀਂ ਆ ਪਤਾ, ਜਦੋਂ ਤੂੰ ਵਿਖਾ ਲਏ ਨਾ ਕਾਗਜ਼, ਜੇ ਤੇਰੇ ਮਗਰ ਮਗਰ ਨਾ ਤੁਰੀ ਫਿਰੂ ਤੇ ਗੱਲ ਕਰੀ। ਪਟਵਾਰੀ ਮੇਰਾ ਯਾਰ ਲੱਗਾ, ਇਹ ਸਾਰੇ ਕੰਮ ਆਪਣੇ ਹੱਥ 'ਚ ਹੀ। ਤੈਨੂੰ ਮੈਂ ਕਿਹਾ ਸੀ ਨਾ ਆਪਣਾ ਹਿੱਸਾ ਲੈ ਲਾ, ਤੂੰ ਮੰਨੀ ਨਹੀਂ।
ਮੈਂ ਤੇ ਇਹ ਸੋਚਿਆ ਵੀ ਮੈਂ ਹਿੱਸਾ ਲੈ ਕੇ ਕੀ ਕਰਨਾ ਵਾ, ਮਹਾਰਾਜ ਨੇ ਮੈਨੂੰ ਆਪਣੇ ਘਰ ਸਭ ਕੁਝ ਦਿੱਤਾ ਵਾ, ਬੱਚੇ ਮੇਰੇ ਕਮਾਉਣ ਡਏ ਆ, ਪੈਲੀ ਬੰਨਾ ਮੇਰਾ ਹੈਗਾ ਵਾ, ਮੈਂ ਉੱਥੋਂ ਕਿੱਲਾ ਡੇਢ ਕਿੱਲਾ ਲਿਆ ਕੇ ਤੇ ਮੂੰਹ ਕਾਲਾ ਕਰਵਾਉਣਾ ਵਾ। ਉਹ ਤੇ ਇਹਨੂੰ ਆਪ ਨੂੰ ਸ਼ਰਮ ਚਾਹੀਦੀ ਆ ਵੀ ਜੇ ਉਹ ਚੰਗੀ ਆ ਤੇ ਮੈਂ ਵੀ ਚੰਗੀ ਬਣ ਕੇ ਰਵਾਂ।
ਮੇਰੀ ਗੱਲ ਸੁਣ, ਜਿੰਨਾ ਚਿਰ ਸਾਡੀ ਇੱਜ਼ਤ ਕਰਦੇ ਪੈਲੀ ਸਾਡੇ ਕੋਲ ਵਾ, ਠੀਕ ਹੈ ਕਿ ਨਹੀਂ? ਜਦੋਂ ਵੇਖਿਆ ਵੀ ਨਹੀਂ ਕਰਦੇ ਤੇ ਪੈਲੀ ਹੋਰ ਕਿਸੇ ਨੂੰ ਦੇ ਆਉਂਦੇ ਅਸੀਂ, ਤੇ ਪੈਲੀ ਦੇ ਦਿੰਦੇ ਲਵਲੀ ਹੁਣਾਂ ਨੂੰ।
ਜਿੰਨੀ ਜ਼ਿਆਦਾ ਤੇ ਸਾਰੀ ਤਾਂ ਸਾਂਭ ਗਈ ਇਹ।
ਮੇਰੀ ਗੱਲ ਸੁਣੋ, ਤੁਸੀਂ ਤਾਂ ਕਹਿਣ ਡੇ ਜੇ ਪੈਲੀ ਲਵਲੀ ਹੁਣਾਂ ਨੂੰ ਦੇ ਦਿੰਦੇ, ਲਵਲੀ ਹੁਣਾਂ ਨੂੰ ਇਹਨੇ ਖਾਣ ਦੇਣੀ ਸੀ? ਉਹਨਾਂ ਦੇ ਦਿਵਾਲੇ ਚੜੀ ਰਹਿਣਾ ਸੀ। ਅਜੇ ਤੇ ਉਹਨਾਂ ਨੂੰ ਕੁਛ ਦਿੱਤਾ ਨਹੀਂ ਤਾਂ ਉਹਨਾਂ ਦਾ ਇਹ ਹਾਲ ਕਰਦੀ ਆ, ਘਰ ਜਾ ਕੇ ਉਹਨਾਂ ਦੀ ਬੇਇੱਜ਼ਤੀ ਕਰ ਆਉਂਦੀ ਆ, ਤੇ ਜੇ ਪੈਲੀ ਦੇ ਦਿੰਦੇ ਫਿਰ ਉਹਨਾਂ ਨਾਲ ਕੀ ਹੁੰਦਾ?
ਤੇ ਕੀ ਹੋਣਾ ਸੀ? ਉਹਨੇ ਰਜਿਸਟਰੀ ਵਿਖਾਲਣੀ ਵੀ ਆ ਵੇਖ ਮੇਰੇ ਨਾਂ ਚੜ ਗਈ ਹੈ ਪੈਲੀ।
ਕੋਈ ਗੱਲ ਨਹੀਂ, ਅੱਖਾਂ ਹੁਣੇ ਖੁੱਲ ਜਾਣੀਆਂ ਵਾ। ਉਹਨੂੰ ਇਹ ਆ ਵੀ ਦਲਜੀਤ ਕੋਈ ਆ ਸਾਰਾ ਕੁਝ ਪਤਾ ਤੇ ਹੋਣ ਲੱਗਣਾ ਵਾ ਜਦੋਂ ਜਾ ਕੇ ਕਾਗਜ਼ ਬੋਲੇ।
ਤੇ ਜਾ ਉੱਥੋਂ ਹੋ ਕੇ ਆ ਫਿਰ।
ਹੁਣ ਤੇ ਨਹੀਂ ਮੇਰੇ ਕੋਲ ਜਾਇਆ ਜਾਣਾ, ਹੁਣ ਮੈਂ ਸਵੇਰੇ ਜਾਊਂਗੀ, ਸ਼ਾਮਾਂ ਪੈ ਜਾਣੀਆਂ ਬੱਸਾਂ ਦੇ ਵਿੱਚ, ਤੁਹਾਨੂੰ ਵੀ ਪਤਾ ਵਾ।
ਚੱਲ ਫਿਰ ਏਦਾਂ ਕਰ, ਦਲਜਿੰਦਰ ਨੂੰ ਦੱਸ ਦੇ ਫੋਨ ਕਰਕੇ ਵੀ ਸੱਸ ਤੇਰੀ ਉਹਨਾਂ ਘਰ ਏਦਾਂ ਬੋਲ ਕੇ ਗਈ ਓ, ਤੇ ਉਹਨਾਂ ਦਾ ਕੀ ਕਸੂਰ ਆ ਵਿਚਾਰਿਆਂ ਦਾ?
ਕੋਈ ਗੱਲ ਨਹੀਂ, ਕਰ ਦਿੰਨੀ ਆ ਫੋਨ ਦਲਜਿੰਦਰ ਨੂੰ ਮੈਂ ਹੁਣੇ ਹੀ।
ਆ ਚੱਲ ਠੀਕ ਆ। ਮੈਨੂੰ ਤੇ ਸਮਝ ਨਹੀਂ ਆਉਣ ਡਈ, ਅਜੇ ਤੇ ਉਹ ਪਟਵਾਰੀ ਆਪਣਾ ਵਾਕਬ ਲੱਗਾ ਸੀ ਤਾਂ ਆਹ ਕੰਮ ਕਰਾਤਾ, ਨਹੀਂ ਤੇ ਦਲਜਿੰਦਰ ਦੇ ਹੱਥ ਕੱਖ ਨਹੀਂ ਲੱਗਣਾ। ਅਜੇ ਕਹੀ ਜਾਣ ਡਈ ਸੱਸ ਮੇਰੇ ਵੱਲ ਹੋ ਗਈ ਆ। ਅਜੇ ਰਾਤੇ ਅਸੀਂ ਉੱਥੋਂ ਆਏ ਤਾਂ ਕੰਮ ਫੇਰ ਉੱਥੇ ਹੀ ਚਲ ਗਿਆ।
ਚੱਲ ਆਹ ਵਾ ਵਧੀਆ ਵਾ, ਇੱਥੇ ਧੁੱਪ ਵਾ, ਨਾਲੇ ਉਹਨਾਂ ਦੀ ਕਿਚ ਕਿਚ ਤੋਂ ਬਚੀ ਰਹਿਨੀ ਆਂ। ਐਵੇਂ ਜਾਣ ਕੇ ਹੀ ਅੰਤਰਾ ਉੱਥੇ ਤੇ ਨਾ ਬਹਿਣ ਨੂੰ ਜੀਅ ਨਹੀਂ ਕਰਦਾ ਘਰ। ਭੂਆ ਜੀ ਦਾ ਫੋਨ।
ਹੈਲੋ,
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਹਾਂਜੀ ਠੀਕ ਠਾਕ ਆ, ਵਧੀਆ, ਤੁਸੀਂ ਦੱਸੋ?
ਹਾਂ ਮੈਂ ਵੀ ਠੀਕ ਠਾਕ। ਹੀ ਕਰਨ ਡਈ ਸੀ?
ਕੁਝ ਵੀ ਨਹੀਂ ਕਰਨਾ ਕੀ, ਮੈਂ ਨਾ ਇੱਧਰ ਆ ਕੇ ਧੁੱਪੇ ਬਹਿ ਗਈ ਸੀ ਬਾਹਰ।
ਅੱਛਾ ਕੱਲੀ ਆ?
ਹਾਂਜੀ ਹਾਂਜੀ।
ਮੈਂ ਵੀ ਪੁੱਤ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕੀ ਗੱਲ ਹੋ ਗਈ ਭੂਆ ਜੀ?
ਗੱਲ ਕਾਹਦੀ ਹੋਣੀ ਆ, ਤੇ ਮੈਨੂੰ ਨਾ ਰੁਪਿੰਦਰ ਦਾ ਫੋਨ ਆਇਆ ਸੀ।
ਰੁਪਿੰਦਰ ਦਾ? ਕੀ ਆਂਦੀ ਸੀ?
ਆਹੋ, ਕਿਤੇ ਤੇਰੀ ਸੱਸ ਜਾ ਕੇ ਤੇ ਵੱਧ ਘੱਟ ਬੋਲੀ ਉਹਨਾਂ ਦੇ ਘਰ ਬੜਾ।
ਹਾਏ ਹਾਏ, ਮੰਮੀ ਉੱਧਰ ਗਏ ਸੀ ਤੇ ਉਹਨੂੰ ਕਿਉਂ ਬੋਲ ਕੇ ਆਏ ਏਦਾਂ?
ਆ ਉਹਨੂੰ ਕਹਿੰਦੀ ਆ ਵੀ ਤੂੰ ਤੇ ਭੂਆ ਜਿਹੜੀਆਂ ਨਾ ਉਹ ਦਲਜਿੰਦਰ ਨੂੰ ਸਿਖਾਉਂਦੀਆਂ ਜੇ, ਤੇ ਦਲਜਿੰਦਰ ਜਾ ਕੇ ਤੇ ਘਰ ਬੋਲਦੀ ਆ।
ਭੂਆ ਜੀ, ਅੱਜ ਜਿੱਦਣ ਦੀ ਗੱਲਬਾਤ ਚੱਲਣ ਡਈ ਆ, ਮੈਂ ਤੇ ਉਦਣ ਦੀ ਕੋਈ ਗੱਲ ਹੀ ਨਹੀਂ ਕੀਤੀ, ਮੈਂ ਤੇ ਬੋਲਦੀ ਨੀ ਗੀ।
ਪਰ ਨਾ ਪਤਾ ਨਹੀਂ ਵੀ ਕਿਉਂ ਜਾ ਕੇ ਬੋਲੀ ਆ, ਬੜੇ ਆਂਦੀ ਵੱਧ ਘੱਟ ਇਹਨੇ ਵੀ ਸ਼ਬਦ ਕਹੇ ਆ ਤੇ ਚੰਗੀ ਗੱਲ ਨੀ ਗੀ। ਤੂੰ ਇਹਨੂੰ ਪੁੱਛੀ ਵੀ ਕਿਉਂ ਗਈ ਹਾਂ ਉਹਨਾਂ ਦੇ ਘਰ, ਨਾਲੇ ਤੈਨੂੰ ਵੀ ਪਤਾ ਵਾ ਵੀ ਚੱਲ ਤੈਨੂੰ ਵੀ ਉਹਨਾਂ ਰੱਖਿਆ ਆਪਣਿਆਂ ਕਰਕੇ, ਵੀ ਬਾਹਰ ਕਿਸੇ ਦੇ ਘਰ ਜਾਵੇਂਗੀ ਤੇ ਬੇਇੱਜ਼ਤੀ ਹੋਣੀ ਆ, ਪਰ ਤੇਰੀ ਸੱਸ ਨੂੰ ਸਮਝ ਆਉਂਦੀ ਨੀ, ਪਤਾ ਨੀ ਕਿਹੜੀ ਮਿੱਟੀ ਦੀ ਬਣੀ ਆ।
ਭੂਆ ਜੀ, ਮੈਂ ਉਹਨਾਂ ਦਾ ਅਹਿਸਾਨ ਭੁੱਲ ਸਕਦੀ ਆ? ਮੈਂ ਤੇ ਕਦੀ ਵੀ ਨਹੀਂ ਭੁੱਲ ਸਕਦੀ ਹੈਗੀ। ਨਾਲੇ ਆ ਨਾ ਮਾਤਾ ਸਾਡੀ ਕਿਸ ਘੜੇ ਦਾ ਢੱਕਣ ਨਹੀਂ ਹੈਗੀ। ਜਦੋਂ ਸੰਦੀਪ ਦੀਆਂ ਸੁਣੀਆਂ ਸੀ ਉਦੋਂ ਮੇਰੇ ਨਾਲ ਮਿੱਠੀ ਪਿਆਰੀ ਹੋ ਗਈ ਸੀ, ਹੁਣ ਪਤਾ ਨਹੀਂ ਇਹਨੂੰ ਸੰਦੀਪ ਨੇ ਕੀ ਕਹਿਤਾ ਵਾ ਝੂਠਾ ਸੱਚਾ, ਤੇ ਬਸ ਹੁਣ ਉਹਦੇ ਵੱਲ ਦੀ ਹੋ ਗਈ ਆ।
ਆਹੋ। ਅੱਛਾ।
ਤੇ ਗੱਲ ਵੀ ਕੋਈ ਨਹੀਂ ਹੋਈ, ਮੈਨੂੰ ਤੇ ਪਤਾ ਵੀ ਨਹੀਂ ਆ।
ਚੱਲ ਹੂੰ
ਤੇ ਕਹਿੰਦੀ ਆ ਵੀ ਮਾਮੀ ਤੇਰੀ ਦਾ ਫੋਨ ਆਇਆ ਸੀਗਾ ਇਹ, ਤੇ ਤੂੰ ਇਹ ਉਹਨੂੰ ਆਖਿਆ ਵਾ ਵੀ ਮੈਂ ਮੰਮੀ ਨੂੰ ਆਪਣੇ ਵੱਲ ਕਰਕੇ ਤੇ ਇਹਨੂੰ ਕੁਛ ਦੇ ਕੇ ਮਾਰ ਦੇਣਾ, ਦੱਸ।
ਅੱਛਾ। ਲੈ ਕਹਿਣਾ ਕੀ ਤੇ ਇੰਨਾ ਚਿਰ ਹੋ ਗਿਆ ਉਦੋਂ ਦਾ ਤੇ ਮੈਂ ਮਾਰਿਆ ਨਾ, ਤੇ ਮੈਂ ਹੁਣ ਹੀ ਮਾਰਨਾ ਤੈਨੂੰ।
ਤੇ ਮੈਂ ਤੇ ਮਾਮੀ ਨੂੰ ਕਦੀ ਫੋਨ ਹੀ ਨਹੀਂ ਕੀਤਾ। ਮੈਨੂੰ ਲੱਗਦਾ ਵਾ ਵੀ ਇਹ ਸੰਦੀਪ ਨੇ ਚਾਲ ਖੇਡੀ ਆ ਵੀ ਮੰਮੀ ਫੇਰ ਮੇਰੇ ਵੱਲ ਹੋ ਜੇ।
ਹਾਂ ਹਾਂ, ਉਹ ਬੜੀ ਸ਼ਾਤਰ ਈ ਓ, ਉਹ ਤੋਂ ਬਚ ਕੇ ਰਹਿ। ਦੂਜੀ ਗੱਲ ਇਹ ਵੀ ਹੁਣ ਤੈਨੂੰ ਡਰਨ ਦੀ ਕੋਈ ਲੋੜ ਨਹੀਂ, ਤੇਰਾ ਕੰਮ ਤੇ ਸਿੱਧਾ ਹੋ ਗਿਆ ਨਾ।
ਉਹ ਭੂਆ ਜੀ ਉਹ ਤੇ ਗੱਲ ਹੈਗੀ ਆ, ਪਰ ਮੈਂ ਨਾ ਮੰਮੀ ਨੂੰ ਆਪਣਾ ਹੀ ਸਮਝਦੀ ਸੀ ਵੀ ਚੱਲ ਮੇਰੀ ਮਾਵਾਂ ਵਰਗੀ ਆ, ਵੀ ਚਲੋ ਕੋਈ ਨਹੀਂ ਜੇ ਇਹਨਾਂ ਨੇ ਮੇਰੇ ਨਾਲ ਏਦਾਂ ਕਰ ਵੀ ਦਿੱਤੀ ਸੀ ਨਾ ਤੇ ਜੇ ਇਹਨੂੰ ਉਧਰੋਂ ਧੱਕਾ ਮਿਲੂਗਾ ਤੇ ਕੋਈ ਨਹੀਂ ਮੈਂ ਰੋਟੀ ਦੇਈ ਜਾਊਂਗੀ, ਪਰ ਮੈਨੂੰ ਲੱਗਦਾ ਵਾ ਵੀ ਇਹਨੇ ਨਹੀਂ ਰੋਟੀ ਖਾਣੀ ਹੈਗੀ।
ਨੀ ਇਹਦੀਆਂ ਗੱਲਾਂ ਤੂੰ ਛੱਡ ਹੀ ਦੇ, ਜੇ ਇਹ ਸਿਆਣੀ ਹੁੰਦੀ ਨਾ ਤੇ ਤੁਹਾਨੂੰ ਦੋਵਾਂ ਨੂੰ ਨਾਲ ਲਾ ਕੇ ਰੱਖਦੀ ਤੇ ਟੱਬਰ ਬਣਿਆ ਰਹਿੰਦਾ। ਇਹਦਾ ਇਰਾਦਾ ਵਾ ਆਖਰੇ ਸਾਰੀ ਉਮਰ ਮੇਰੀ ਏਦਾਂ ਲੰਘ ਜਾਣੀ ਆ। ਇਹਨੂੰ ਨੀ ਪਤਾ ਵੀ ਆਂਢ ਗੁਆਂਢ ਲੋਕਾਂ ਦੇ ਨਾਲ ਕੀ ਬਣ ਡਿਆ ਵਾ। ਉਹ ਕੁਝ ਇਹਦੇ ਨਾਲ ਵੀ ਹੋਣਾ ਵਾ, ਤੂੰ ਫਿਕਰ ਨਾ ਕਰ।
ਉਹ ਚਲੋ ਕੋਈ ਗੱਲ ਨਹੀਂ ਭੂਆ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਰੁਪਿੰਦਰ ਵੱਲ ਵੀ ਜਾਊਂਗੀ, ਉਹਨੂੰ ਵੀ ਸਮਝਾਊਂਗੀ ਵੀ ਚੱਲ ਕੋਈ ਨਹੀਂ ਜੇ ਉਹ ਗੱਲਾਂ ਕਰ ਵੀ ਗਈ ਹੈ ਨਾ ਤੇ ਤੈਨੂੰ ਪਤਾ ਹੀ ਆ ਜਿੱਦਾਂ ਦੀ ਉਹ ਹੈਗੀ ਆ। ਤੇ ਬਾਕੀ ਬਾਕੀ ਇਹ ਆ ਵੀ ਮੈਂ ਨਾ ਮੰਮੀ ਨੂੰ ਵੱਧ ਘੱਟ ਬੋਲਣਾ ਨਹੀਂ ਚਾਹੁੰਦੀ ਹੁਣ, ਪਰ ਇਹਨੇ ਲੱਗਦਾ ਵਾ ਵੀ ਬੁਲਾ ਕੇ ਛੱਡਣਾ ਵਾ।
ਆਹੋ ਜਾਵੀਂ ਮੇਰੀ ਧੀ ਉਹਦੇ ਵੱਲ ਵੀ, ਉਹ ਵੀ ਨਾ ਹੋਰ ਤਰ੍ਹਾਂ ਵਿਚਾਰੀ ਡਈ ਸੀ ਕਰਨ ਸਗੋਂ। ਹੂੰ ਹੂੰ।
ਤੁਸੀਂ ਫੋਨ ਕੱਟੋ, ਇਹਨੂੰ ਤੇ ਮੈਂ ਦੱਸਦੀ ਆ।
ਚੱਲ ਕੋਈ ਨੀ ਪੁੱਤ, ਮੈਂ ਵੀ ਆਉਣ ਡਈ ਆ, ਮੈਂ ਵੀ ਪਹੁੰਚ ਹੀ ਜਾਣਾ ਛੇਤੀ ਤੁਹਾਡੇ ਕੋਲ।
ਚਲੋ ਠੀਕ ਆ, ਮੈਂ ਜਾ ਕੇ ਤੇ ਇਹਨਾਂ ਨਾਲ ਗੱਲ ਕਰਦੀ ਆ।
ਚੰਗਾ, ਠੀਕ ਠੀਕ।
ਇਹਨੂੰ ਤੇ ਮੈਂ ਦੱਸਦੀ ਆ ਨਾ, ਜਿੰਨਾ ਮੈਂ ਚੁੱਪ ਕੀਤੀ ਰਹਿੰਦੀ ਆ ਨਾ, ਇਹ ਮੇਰਾ ਨਜਾਇਜ਼ ਫਾਇਦਾ ਹੀ ਚੁੱਕਣ ਡੇ। ਇਹ ਭਲਾ ਕੌਣ ਹੋਵੇ ਉੱਥੇ ਜਾ ਕੇ ਬੋਲਣ ਵਾਲੀ? ਨਹੀਂ ਮੇਰੀ ਗੱਲ ਸੁਣੋ, ਗੱਲ ਤੇ ਤੁਹਾਡੀ ਮੇਰੇ ਨਾਲ ਹੁੰਦੀ ਆ ਤੇ ਤੁਸੀਂ ਰੁਪਿੰਦਰ ਘਰ ਜਾ ਕੇ ਕਿਉਂ ਬੋਲ ਕੇ ਆਏ ਸੀ?
ਬੋਲਣਾ ਨਹੀਂ, ਤੂੰ ਖੇ ਖਾਣ ਜਾਂਦੀ ਆ ਉਧਰ?
ਤੇ ਜੇ ਮੈਂ ਜਾਨੀ ਆ ਤੇ ਤੁਸੀਂ ਕੀ ਕਰਨ ਜਾਂਦੇ?
ਜਦੋਂ ਸਾਡੇ ਘਰ ਗੱਲ ਹੁੰਦੀ ਆ ਤੇ ਤੂੰ ਛੇਦ ਨਾਲ ਚਲ ਜਾਂਦੀ ਆ ਉਧਰ, ਉਧਰੋਂ ਭੂਆ ਦੇ ਵਿੱਚ ਜਾ ਪੜਦੀ ਆ ਗੱਲ, ਤੇ ਤੁਸੀਂ ਬਹੁਤ ਪੱਧਰੀਆਂ ਜੇ ਤੁਸੀਂ।
ਤੇ ਕੀ ਗੱਲ, ਮੈਂ ਕਿਸੇ ਦੇ ਘਰ ਜਾਵਾਂ ਹੀ ਨਾ, ਤੁਸੀਂ ਤੇ ਕਿਸੇ ਨਾਲ ਲਾ ਕੇ ਖਾਣੀ ਨਹੀਂ, ਮੈਨੂੰ ਤੇ ਖਾਣ ਦੋ।
ਕਿਉਂ ਉੱਜਣ ਲੱਗੀਆਂ ਜੇ? ਜਾਣ ਦੋ ਪਰਾਂ।
ਉਹ ਮੈਂ ਨਹੀਂ ਉੱਜਣ ਡਈ, ਤੁਸੀਂ ਜਾਣਨ ਡੇ ਜੇ।
ਨਾ ਵੀ ਨਾ ਉੱਜੜੋ, ਲੋਕਾਂ ਦੇ ਮਗਰ ਲੱਗ ਲੱਗ ਕੇ ਨਾ ਬ- ਬੇੜਾ ਗਰਕ ਕਰੋ ਘਰ ਦਾ।
ਮੈਂ ਮੰਮੀ ਲੋਕਾਂ ਦੇ ਮਗਰ ਨਹੀਂ ਲੱਗਦੀ, ਮੈਂ ਤੁਹਾਡੇ ਵਰਗੀ ਨਹੀਂ ਹੈਗੀ, ਠੀਕ ਆ ਨਾ?
ਤੇ ਲੱਗਣ ਡਈਆਂ ਲੱਗਣ ਡਈਆਂ ਜੇ, ਇੱਕ ਨੂੰ ਇਹ- ਇੱਧਰ ਜਾ ਵੜਦੀ ਆ, ਉਧਰੋਂ ਤੇ ਫੋਨ ਉੱਥੇ ਚੱਲ ਜਾਂਦਾ ਵਾ, ਉੱਥੋਂ ਫੇਰ ਤੁਹਾਡੇ ਕੋਲ ਆ ਜਾਂਦਾ ਵਾ।
ਤੁਸੀਂ ਮਗਰ ਲੱਗਦੇ ਜੇ। ਨਹੀਂ ਤੁਸੀਂ ਆਪਣੇ ਵਰਗੀ ਸਮਝਿਆ ਮੈਨੂੰ, ਤੁਸੀਂ ਮਗਰ ਲਾ ਕੇ ਸਭ ਕੁਝ ਦੇਤਾ ਨਾ ਉਹਨਾਂ ਨੂੰ। ਮੈਂ ਤੁਹਾਡੇ ਵਰਗੀ ਨਹੀਂ ਗੀ ਹੈਗੀ।
ਮੈਂ ਵੀ ਸੋਚਣ ਡਈ ਸੀ ਵੀ ਆਣ ਕੇ ਕਿਉਂ ਗੱਲਾਂ ਕਰਦੀ ਆ ਇਸ ਤਰ੍ਹਾਂ ਦੀਆਂ ਇਹ, ਆਪਣਾ ਤਾਂ ਘਰ ਉਹਦੇ ਕੋਲ ਸਾਂਭਿਆ ਨਹੀਂ ਗਿਆ ਤੇ ਹੁਣ ਮੇਰੇ ਨਾਲ ਗੱਲਾਂ ਕਰੀ।
ਉਹ ਸਾਂਭਿਆ ਹੀ ਆ ਘਰ ਉਹਨੇ, ਜੇ ਹੁਣ ਸਾਂਭਿਆ ਵਾ ਨਾ ਉਹਨੇ ਘਰ ਤੇ ਸਾਂਭਿਆ ਰਹਿਣ ਦੋ। ਉਹਨੇ ਤੁਹਾਨੂੰ ਜੋ ਘਰੋਂ ਕੱਢਿਆ ਸੀ, ਤੁਹਾਡੇ ਕੋਲ ਤਾਂ ਨਹੀਂ ਜਰਿਆ ਜਾਂਦਾ ਵੀ ਮੈਂ ਕੋ ਉੱਧਰ ਜਾਨੀ ਆ।
ਨਹੀਂ, ਮੈਂ ਤੇ ਅੱਗ ਵੀ ਨੀ ਲਾਉਣ ਜਾਂਦੀ।
ਉਹ ਸਾਰੀ ਅੱਗ ਤੁਹਾਡੀ ਲੱਗੀ ਸੀ ਜਿਹੜੀ ਲਾਈ ਸੀ ਤੁਸੀਂ।
ਨਾ, ਸਿਆਪਾ ਤੇ ਉਹਦਾ ਹੋਇਆ ਸੀ, ਉਹਦਾ ਹੀ ਹੋਇਆ ਸੀ।
ਕਾਹਦਾ ਉਹਦਾ ਹੋਇਆ ਸੀ? ਤੁਸੀਂ ਕਰਵਾਇਆ ਸੀ ਜੋ ਕਰਵਾਇਆ ਸੀ।
ਹੁਣ ਕੀ ਹੋ ਗਿਆ ਵਾ? ਕੋਈ ਦਿਨ ਤੇ ਸੁੱਕਾ ਜਾਣ ਦਿਆ ਕਰੋ।
ਨਹੀਂ ਹੋਣਾ ਕੀ ਆ, ਕੱਲ ਮੈਂ ਲਵਲੀ ਘਰ ਗਈ ਤੇ ਮੈਂ ਘਰ ਦੀ ਨੂੰ ਕਿਹਾ, ਮੈਂ ਕਿਹਾ ਜਦੋਂ ਬੋਲ ਕੇ ਘਰੋਂ ਆਉਂਦੀ ਆ ਤੇ ਤੁਸੀਂ ਕੋਨੂੰ ਮਾਰਦੀਆਂ ਜੇ ਘਰ ਆਪਣੇ?
ਤੇ ਮੰਮੀ ਇਹਦੇ ਵਿੱਚ ਮਾੜਾ ਕੀ ਕੀਤਾ ਵਾ? ਸਹੀ ਕਹਿਣ ਦੇ ਮੰਮੀ।
ਆਹ ਇਥੋਂ
ਜਦੋਂ ਮੇਰਾ ਤੁਹਾਡੇ ਨਾਲ ਕੋਈ ਲਿੰਕ ਹੀ ਨਹੀਂ ਹੈਗਾ ਤੇ ਮੈਂ ਜਿਹਦੇ ਘਰ ਮਰਜ਼ੀ ਜਾਵਾਂ, ਤੁਹਾਨੂੰ ਕਾਹਦੀ ਤੰਗੀ ਆ?
ਇਧਰੋਂ ਇਧਰੋਂ ਗੱਲਾਂ ਕਰਕੇ ਤੇ ਉਸੇ ਵੇਲੇ ਭੂਆ ਕੋ ਚਲ ਜਾਂਦੀਆਂ ਵਾ ਤੇ
ਤੇ ਸਾਡੀਆਂ ਚੁਗਲੀਆਂ ਨਾ ਨਾ ਕਰਿਆ ਕਰੋ ਜਾ ਕੇ।
ਸੰਦੀਪ, ਇਹ ਸਾਰੇ ਤੁਹਾਡੇ ਵਰਗੇ ਨਹੀਂਗੇ ਵੀ ਜੇ ਤੁਸੀਂ ਚੁਗਲੀਆਂ ਕਰਦੀਆਂ ਹੀ ਹੋ ਤੇ ਮੈਂ ਵੀ ਚੁਗਲੀਆਂ ਕਰਨੀ ਜਾਨੀ ਆ।
ਭੂਆ ਇੱਥੇ ਆਣ ਨਾਲ ਲੜਦੀ ਸਾਡੇ।
ਮੈਂ ਪਰ ਲੋਕਾਂ ਘਰ ਤੇ ਨਹੀਂ ਨਾ ਫਿਰਦੀ ਹੈਗੀ, ਜਿਹੜੀ ਵੀ ਚੁਗਲੀ ਕਰਦੀ ਘਰ ਹੀ ਕਰਦੀ ਨਾ, ਆਪਣੀ ਸੱਸ ਨਾਲ ਹੀ ਕਰਦੀ ਆ।
ਤੇ ਨਾ ਫਿਰ ਤੈਨੂੰ ਕੀ ਲੋੜ ਆ ਫਿਰਨ ਦੀ? ਤੂੰ ਸਭ ਕੁਝ ਘਰੇ ਜੂ ਕਰ ਲਿਆ ਵਾ, ਖਾ ਜੂ ਲਿਆ ਸਭ ਕੁਝ, ਤੈਨੂੰ ਕੀ ਲੋੜ ਆ ਲੋਕਾਂ ਦੇ ਘਰ ਜਾਣ ਨੂੰ?
ਕੀ ਖਾ ਲਿਆ ਮੈਂ?
ਕੀ ਨਹੀਂ ਖਾਦਾ, ਰਹਿਣ ਕੀ ਦਿੱਤਾ ਮੇਰਾ ਤੂੰ?
ਤੇ ਫਿਰਦੇ ਰਿਹਾ ਕਰੋ ਲੋਕਾਂ ਘਰ, ਹੋਰ ਲੋਕਾਂ ਘਰ ਵੀ ਦੱਸ ਕੇ ਆਇਆ ਕਰੋ ਕਿ ਸਾਡੇ ਘਰ ਆ ਬਣ ਡਿਆ ਵਾ।
ਤੇ ਦੱਸ ਦੂੰਗੀ ਤੇ ਦੱਸਣਾ ਨਹੀਂ ਮੈਂ, ਜਦੋਂ ਸਭ ਕੁਝ ਤੁਸੀਂ ਖਾ ਲਿਆ ਵਾ ਨਾ ਤੇ ਮੈਂ ਜਿਹਨੂੰ ਮਰਜ਼ੀ ਦੱਸਾਂ। ਤੁਹਾਨੂੰ ਤੇ ਇਹ ਆ ਵੀ ਚੁੱਪ ਚਪੀਤੇ ਅੰਦਰ ਸਭ ਕੁਝ ਲਈ ਜਾਈਏ ਤੇ ਬਾਹਰ ਵੀ ਲੋਕਾਂ ਨੂੰ ਪਤਾ ਨਾ ਲੱਗੇ, ਇਹ ਤੇ ਪਤਾ ਲੱਗਣਾ ਹੀ ਆ।
ਇੱਕ ਭੂਆ ਵਾ ਉਹੋ ਜੀ ਜਿਹੜੀ ਸਰਪੰਚਣੀ ਬਣਾਈ ਆ, ਕਦੀ ਉਹਨੂੰ ਫੋਨ ਕਰ ਦਿੰਦੇ, ਕਦੀ ਉਹਨੂੰ ਕਰ ਦਿੰਦੇ ਆ।
ਨੀ ਤੁਹਾਨੂੰ ਭਾਵੇਂ ਭੂਆ ਨਹੀਂ ਚੰਗੀ ਲੱਗਦੀ, ਮੇਰੇ ਵਾਸਤੇ ਸਭ ਕੁਝ ਉਹੋ ਹੀ ਆ, ਠੀਕ ਆ ਨਾ?
ਆਹੋ ਤੁਹਾਨੂੰ ਤੇ ਚੰਗੀ ਲੱਗਣੀ ਆ, ਤੁਹਾਡੇ ਵੱਲ ਦੀ ਜੋ ਗੱਲ ਕਰਦੇ ਆ ਨਾ।
ਤੇ ਗੱਲ ਕਰਨੀ ਨੀ ਗੀ, ਉਹ ਤੁਹਾਡੇ ਵਰਗੀ ਨੀ ਨਾ ਹੈਗੀ ਵੀ ਖੋ ਖੋ ਖਾਣ ਡਈ ਲੋਕਾਂ ਦਾ ਹੱਕ ਵੀ।
ਅਸੀਂ ਖੋਹ ਕੇ ਨਹੀਂ ਖਾਧਾ ਹੈਗਾ, ਠੀਕ ਆ ਨਾ?
ਤੇ ਖੋ ਕੇ ਹੀ ਖਾਦਾ ਵਾ, ਬੇਈਮਾਨੀ ਜਿਹੜੀ ਹੁੰਦੀ ਆ ਨਾ ਉਹਨੂੰ ਖੋ ਕੇ ਖਾਣਾ ਹੀ ਕਹਿੰਦੇ ਆ।
ਤੇ ਗੁਰਦੁਆਰੇ ਸੁਣਾ ਕੇ ਆਓ, ਉੱਥੇ ਵਾਜੇ 'ਚ ਬੁਲਾਓ।
ਤੇ ਜੇ ਇਹ ਨੌਬਤ ਆ ਗਈ ਨਾ ਤੇ ਵਾਜੇ 'ਚ ਵੀ ਬੁਲਾ ਦੂੰਗੀ।
ਸੰਦੀਪ ਚੱਲ ਅੰਦਰ, ਇਹਦੀਆਂ ਨੀ ਗੱਲਾਂ ਮੁੱਕਣੀਆਂ, ਇਹ ਜਿਹਨਾਂ ਦੀਆਂ ਪੱਟੀਆਂ ਨੇ ਚੜੀ ਆ ਨਾ, ਇਹਨੂੰ ਕੋਈ ਰਹਿਣ ਕੱਖ ਨਹੀਂ ਦੇਣਾ ਇਹਨੇ।
ਮੰਮੀ ਤੁਸੀਂ ਵੀ ਆਓ, ਆਜੋ।
ਆਹ ਚੱਲ ਆਓ ਚੱਲੀਏ ਘਰ ਨੂੰ।
ਰਹਿਣ ਦੋ ਜੋ ਕਰਦੀ ਆ।
ਰਹਿਣ ਮੈਂ ਨਹੀਂ ਦੇਣਾ, ਰਹਿਣ ਤੇ ਤੁਸੀਂ ਨਹੀਂ ਦਿੱਤਾ ਕੱਖ ਵੀ। ਕਿੱਡੀ ਹੁਣ ਅੱਗ ਲੱਗੀ ਆ ਜੇ ਮੈਂ ਸੱਚੀਆਂ ਸੁਣਾਉਣੀ ਆ ਤੇ ਕਿੱਡੀ ਛੇਤੀ ਗਈਆਂ ਵਾ ਦੋਵੇਂ ਜਾਣੀਆਂ। ਮੈਂ ਜਿੱਥੇ ਮਰਜ਼ੀ ਜਾਵਾਂ, ਮੈਨੂੰ ਨਹੀਂ ਤੁਸੀਂ ਰੋਕ ਸਕਦੀਆਂ।
ਅੱਜ ਘਰ ਬੜਾ ਤਮਾਸ਼ਾ ਲੱਗਾ ਸੀ, ਤੁਸੀਂ ਤੇ ਘਰੋਂ ਬਾਹਰ ਰਹਿੰਦੇ ਆ, ਤੁਹਾਨੂੰ ਤੇ ਕਿਸੇ ਗੱਲ ਦਾ ਹੀ ਨਹੀਂ ਪਤਾ ਹੈਗਾ।
ਹੁਣ ਕੀ ਹੋਇਆ ਵਾ?
ਹੋਣਾ ਕੀ ਆ, ਮੰਮੀ ਕਿਤੇ ਗਏ ਸੀ ਰੁਪਿੰਦਰ ਦੀਦੀ ਘਰ, ਉੱਥੇ ਕਿਤੇ ਬੋਲ ਕੇ ਆਏ ਆ ਤੇ ਰੁਪਿੰਦਰ ਦੀਦੀ ਨੇ ਕਰਤਾ ਭੂਆ ਨੂੰ ਫੋਨ,
ਅੱਛਾ। ਠੀਕ ਆ।
ਤੇ ਭੂਆ ਨੇ ਕੀਤਾ ਹੋਣਾ ਦਲਜਿੰਦਰ ਨੂੰ, ਤੇ ਉਹ ਮੰਮੀ ਨਾਲ ਬੜਾ ਬੋਲਣ ਡਈ ਸੀ। ਮੈਂ ਵੀ ਫਿਰ ਚੰਗੀਆਂ ਸੁਣਾਈਆਂ।
ਇਹ ਸਿਆਪਾ ਨਾ ਸਾਰਾ ਭੂਆ ਦਾ ਹੀ ਆ, ਉਧਰ ਉਧਰ ਗੱਲਾਂ ਕਰੀ ਜਾਂਦੀ ਆ, ਉਹ ਅਗਲੀ ਮਗਰ ਲੱਗੀ ਉਹਦੇ।
ਭੂਆ ਨੂੰ ਤਾਂ ਇਹਨਾਂ ਨੇ ਸਰਪੰਚ ਨਹੀਂ ਬਣਾਇਆ ਵਾ, ਜਿਹੜੀ ਵੀ ਗੱਲ ਹੁੰਦੀ ਆ ਭੂਆ ਦੇ ਕੰਨਾਂ 'ਚ, ਜਿਹੜੀ ਗੱਲ ਹੁੰਦੀ ਭੂਆ ਦੇ ਕੰਨਾਂ 'ਚ।
ਉਹ ਕੋਈ ਗੱਲ ਨਹੀਂ ਸੰਦੀਪ, ਕਰੀ ਜਾਵੇਂ, ਕਿੰਨੀਆਂ ਕੁ ਪ੍ਰਧਾਨੀਆਂ ਕਰਨੀਆਂ ਵਾ ਤੇ ਕਿੰਨਾ ਕੁ ਚਿਰ ਹੋਣੀਆਂ ਨਾਲੇ।
ਜਦੋਂ ਮੈਂ ਸੁਣਾਉਣੀ ਨਾ ਫੇਰ ਅੱਗ ਲੱਗਦੀ ਭੂਆ ਨੂੰ।
ਤਾਂ ਉਹ ਤੇ ਕਹਿੰਦੀ ਆ ਤੁਸੀਂ ਦੋਵੇਂ ਜਣੇ ਨਾ ਅੱਗਿਓਂ ਬੋਲਦੇ ਹੋ, ਬੋਲੀਏ ਨਾ ਹੋਰ ਕਰੀਏ ਕੀ, ਜੋ ਸਾਡੇ ਘਰ 'ਚ ਦਖਲਅੰਦਾਜ਼ੀ ਕਰਨੀ ਆ ਤੇ।
ਹਾਂ ਸਾਡੇ ਕੋਲ ਨੀ ਚੁੱਪ ਕੀਤਾ ਰਿਹਾ ਜਾਂਦਾ, ਕਿੰਨੀਆਂ ਕੁ ਸੁਣੀ ਜਾਣੀਆਂ ਵਾ। ਭੂਆ ਨੇ ਤਾਂ ਫੜਿਆ ਪਖੰਡ।
ਤੂੰ ਚੰਗੀਆਂ ਸੁਣਾਉਣੀਆਂ ਇਹਨੂੰ।
ਸੁਣਾਈਆਂ ਇਹਨੂੰ ਮੈਂ ਚੰਗੀਆਂ ਹੀ। ਮੰਮੀ ਵੀ ਬੜਾ ਬਣਦੇ ਨਾ ਇਹਦੇ ਵੱਲ ਦੇ, ਜਿਹੜੀ ਵੀ ਗੱਲ ਹੁੰਦੀ ਨਾ ਦਲਜਿੰਦਰ ਬੜੀ ਚੰਗੀ ਆ।
ਤੈਨੂੰ ਮੈਂ ਕਿਹਾ ਤਾਂ ਹੈਗਾ ਸੀ ਮੰਮੀ ਨੂੰ ਨਾ ਆਪਣੇ ਵੱਸ 'ਚ ਕਰ ਲਾ।
ਮੰਮੀ ਨੂੰ ਤਾਂ ਮੈਂ ਆਪਣੇ ਵਾਸਤੇ ਕਰਨ ਨਹੀਂ ਡਈ ਆ, ਤੁਸੀਂ ਇਹ ਟੈਨਸ਼ਨ ਨਾ ਲਓ।
ਉਹ ਮੈਨੂੰ ਵੀ ਦੱਸ ਨਾ ਕਿੱਦਾਂ ਕਰਨ ਡਈ ਆ, ਗੱਲ ਤਾਂ ਉਹਦੀ ਕਰਦੀ ਆ ਸਾਰੀ ਉਹ।
ਉਹ ਕੋਈ ਗੱਲ ਨਹੀਂ, ਮੌਕਾ ਆਊਗਾ ਨਾ ਸਭ ਕੁਝ ਤੁਹਾਨੂੰ ਪਤਾ ਲੱਗ ਜਾਣਾ ਵਾ।
ਸੰਦੀਪ, ਜੋ ਵੀ ਕਰਨਾ ਨਾ ਛੇ ਛੇਤੀ ਕਰ ਲਾ।
ਮੈਨੂੰ ਬਸ ਇਹੋ ਹੀ ਆ ਕਿ ਮੰਮੀ ਕਿਤੇ ਘਰ ਨਾ ਉਹਦੇ ਨਾਂ ਕਰ ਦੇਣ, ਇਹੀ ਟੈਨਸ਼ਨ ਲੱਗੀ ਰਹਿੰਦੀ ਆ।
ਹੋਰ ਮੈਂ ਤੈਨੂੰ ਕੱਲ ਹੀ ਕਹਿਣ ਡਿਆ ਵਾਂ, ਮਿੱਠੀ ਪਿਆਰੀ ਹੋ ਕੇ ਨਾ ਮੰਮੀ ਕੋਲੋਂ ਨਾ ਘਰ ਨਾਲ ਲਵਾ ਲਾ ਇੱਕ ਵਾਰੀ।
ਕੋਈ ਗੱਲ ਨਹੀਂ, ਉਹਦੀ ਫਿਕਰ ਨਾ ਕਰੋ ਤੁਸੀਂ, ਜਿੱਦਾਂ ਪੈਲੀ ਹੋ ਗਈ ਹੈ ਨਾ ਉਦਾਂ ਘਰ ਵੀ ਹੋ ਜਾਣਾ ਨਾ।
ਹੁਣ ਨਹੀਂ ਆ ਹੋਣਾ, ਮੰਮੀ ਸਾਡੇ ਵੱਲ ਦੀ ਗੱਲ ਕਰਦੇ ਹੀ ਨਹੀਂ ਆ ਤੇ।
ਉਹ ਕੋਈ ਗੱਲ ਨਹੀਂ, ਟੈਨਸ਼ਨ ਕਾਹਦੀ ਗੱਲ ਦੀ ਆ, ਮੈਂ ਹੈਗੀ ਆ ਜਦੋਂ ਮੇਰੇ ਵੱਲ ਦੀ ਗੱਲ ਕਰਨਗੇ ਹੁਣ। ਜਿੱਦਾਂ ਅੱਗੇ ਮੰਮੀ ਸਾਡੇ ਵੱਲ ਸੀ ਨਾ ਤੇ ਸਾਡੇ ਵੱਲ ਹੀ ਰਹਿਣਾ ਮੰਮੀ ਨੇ ਹੁਣ।
ਜੇ ਮੰਮੀ ਬੋਲਣ ਡੇ ਸੀ ਉਹਨੂੰ ਪੈਣ ਡੇ ਸੀ ਕਿ ਨਹੀਂ?
ਤੁਸੀਂ ਮੰਮੀ ਦੀ ਟੈਨਸ਼ਨ ਨਾ ਲਓ, ਜਦੋਂ ਇੱਥੇ ਗੱਲਬਾਤ ਹੋਣ ਦੀ ਸੀ ਨਾ ਤੇ ਮੰਮੀ ਮੇਰੇ ਵੱਲ ਦੀ ਗੱਲ ਕਰਨ ਡੇ ਸੀ, ਮੈਂ ਮੰਮੀ ਨੂੰ ਆਪਣੇ ਵੱਸ ਵਿੱਚ ਕਰ ਲਿਆ ਵਾ।
ਉਹ ਚੱਲ ਵਧੀਆ ਹੋ ਗਿਆ ਵਾ।
ਹੁਣ ਨਾ ਬਸ ਘਰ ਇੱਕ ਵਾਰੀ ਨਾ ਕਰਵਾਉਣਾ ਵਾ।
ਮੰਮੀ ਨੂੰ ਨਾ ਆਪਣੇ ਵੱਸ 'ਚ ਕਰ, ਸਿਆਣ ਮੈਂ ਆਪੇ ਕਰਾ ਲੂੰਗਾ ਮੰਮੀ ਕੋਲੋਂ।
ਇਹ ਹੁਣ ਤੁਹਾਡੀ ਜ਼ਿੰਮੇਵਾਰੀ ਆ ਕਿ ਸਾਈਨ ਕਿੱਦਾਂ ਕਰਵਾਉਣੇ ਆ।
ਕੋਈ ਗੱਲ ਨਹੀਂ, ਸਭ ਕੁਝ ਹੋ ਜਾਊਗਾ ਠੀਕ ਹੈ ਨਾ।
ਰੁਪਿੰਦਰ,
ਆਜੋ ਦੀਦੀ, ਆਜੋ।
ਸਾਫ ਸਫਾਈਆਂ ਹੋਣ ਡੀਆਂ ਵਾਂ?
ਹਾਂਜੀ, ਸਾਫ ਸਫਾਈਆਂ ਸਵੇਰ ਦੀਆਂ ਕੀਤੀਆਂ ਨਹੀਂ ਗਈਆਂ, ਬਹਿ ਜਾਓ।
ਬਹਿਣਾ ਕੀ ਆ ਰੁਪਿੰਦਰ, ਮੈਨੂੰ ਤੇ ਨਾ ਇੰਨੀ ਸ਼ਰਮ ਆਉਣ ਡਈ ਆ ਨਾ ਵੀ ਮੰਮੀ ਤੇਰੇ ਨਾਲ ਵੱਧ ਘੱਟ ਬੋਲ ਕੇ ਗਏ ਆ, ਪਰ ਤੈਨੂੰ ਤੇ ਪਤਾ ਹੀ ਆ ਉਹਦਾ, ਉਹਦੇ ਕੋਲ ਜਰਿਆ ਹੀ ਨੀਗਾ ਜਾਂਦਾ ਵੀ ਮੈਂ ਕਿਸੇ ਦੇ ਘਰ ਜਾਵਾਂ।
ਹਾਂਜੀ। ਉਹ ਨਹੀਂ ਨਹੀਂ ਦੀਦੀ, ਤੁਸੀਂ ਦੱਸ ਕਿਉਂ ਡਏ ਆ ਇਦਾਂ ਕਰਨ? ਸਾਨੂੰ ਤੇ ਪਤਾ ਵਾ ਵੀ ਉਹਨਾਂ ਦਾ ਕੰਮ ਹੀ ਇਹੋ ਆ, ਤੇ ਤੁਸੀਂ ਕਿਉਂ ਆਪਣੇ ਮਨ 'ਚ ਇਦਾਂ ਦੀਆਂ ਗੱਲਾਂ ਲਿਆਉਂਦੇ ਆ?
ਨਹੀਂ ਨਾ ਰੁਪਿੰਦਰ, ਹੁੰਦਾ ਤੇ ਹੈਗਾ ਹੀ ਆ, ਮੇਰਾ ਕਰਕੇ ਨਾ ਤੈਨੂੰ ਕਿੰਨੀਆਂ ਗੱਲਾਂ ਸੁਣਨੀਆਂ ਪਈਆਂ ਵਾਂ। ਮੈਨੂੰ ਤੇ ਭੂਆ ਜੀ ਨੇ ਫੋਨ ਕਰਕੇ ਦੱਸਿਆ ਵਾ ਵੀ ਰੁਪਿੰਦਰ ਨੂੰ ਇਦਾਂ ਬੋਲ ਕੇ ਆਈ ਆ ਉੱਥੇ।
ਹਾਂ। ਦੱਸ, ਮੈਂ ਤੇ ਉਦਾਂ ਹੀ ਭੂਆ ਜੀ ਨਾਲ ਗੱਲ ਕੀਤੀ ਸੀ, ਮੈਂ ਕਿਹਾ ਇਦਾਂ ਕਰਕੇ ਨਾ ਆ ਕੇ ਤੇ ਬੜਾ ਬੋਲੇ ਸੀ। ਨਾਲੇ ਦੀਦੀ ਗੱਲ ਪਤਾ ਨਾ ਕੀ ਆ, ਉਹਨਾਂ ਦੇ ਮਨ ਵਿੱਚ ਇਹ ਆਉਂਦਾ ਵਾ ਕਿ ਖਰੇ ਰੁਪਿੰਦਰ ਘਰ ਜਾਂਦੀ ਆ ਤੇ ਕੀ ਪਤਾ ਰੁਪਿੰਦਰ ਸਿਖਾਉਂਦੀ ਆ ਤਾਂ ਖਰੇ ਸਾਡੇ ਘਰ ਆ ਕੰਮ ਹੁੰਦੇ ਆ। ਪਰ ਇਹ ਤਾਂ ਹੁਣ ਤੁਹਾਨੂੰ ਵੀ ਪਤਾ ਵਾ ਕਿ ਮੈਂ ਵੀ ਕੋਈ ਗੱਲਬਾਤ ਨਹੀਂ ਕਰਦੀ, ਤੁਸੀਂ ਵੀ ਚੰਗੇ ਆ, ਪਰ ਇਹ ਆ ਉਹਨਾਂ ਦੇ ਮਨ ਵਿੱਚੋਂ ਮੈਲ ਨਹੀਂ ਨਿਕਲਣੀ। ਦੀਦੀ ਉਹ ਕੰਮ ਇਦਾਂ ਦੇ ਕਰਦੇ ਆ ਨਾ, ਤਾਂ ਉਹਨਾਂ ਦੇ ਮਨ ਵਿੱਚ ਇਹ ਗੱਲਾਂ ਆਉਂਦੀਆਂ ਵਾ ਕਿ ਖਰੇ ਸਾਰੇ ਇੱਕੋ ਜਿਹੇ ਆ।
ਰੁਪਿੰਦਰ, ਜਿੱਦਾਂ ਦਾ ਬੰਦਾ ਆਪ ਹੋਵੇ ਨਾ ਉਦਾਂ ਦੇ ਹੀ ਸਾਰੇ ਲੱਗਦੇ ਆ।
ਨਾ
ਤੇ ਜੇ ਮੈਂ ਇੱਧਰ ਆਉਂਦੀ ਆ ਤੇ ਮੈਂ ਤੈਨੂੰ ਕਦੀ ਕੋਈ ਮਾੜੀ ਮੱਤ ਦਿੱਤੀ ਆ ਜਾਂ ਮੈਂ ਪਹਿਲਾਂ ਵੀ ਦਿੱਤੀ ਹੋਵੇ?
ਹਾਂਜੀ।
ਇਹਨਾਂ ਨੂੰ ਇਹੋ ਹੁੰਦਾ ਵਾ ਵੀ ਇਹ ਉੱਧਰ ਜਾਂਦੀਆਂ ਵਾ, ਪਤਾ ਨਹੀਂ ਕੀ ਕਰਦੀਆਂ ਵਾ। ਸਭ ਤੋਂ ਵੱਡੀ ਗੱਲ ਤੇ ਇਹ ਆ, ਇਹਨਾਂ ਕੋਲ ਜਰ ਨਹੀਂ ਹੁੰਦਾ ਵੀ ਮੈਂ ਕਿਸੇ ਦੇ ਘਰ ਜਾਵਾਂ ਜਾਂ ਮੈਂ ਕਿਸੇ ਨਾਲ ਬੋਲਾਂ, ਵੀ ਇਹ ਕਿਸੇ ਰਿਸ਼ਤੇਦਾਰੀ ਨੂੰ ਵੀ ਨਾ ਮਿਲੇ ਗਿਲੇ ਤੇ ਆਂਢ ਗੁਆਂਢ ਨੂੰ ਵੀ ਨਾ ਮਿਲੇ। ਵੱਡੀ ਗੱਲ ਤੇ ਇਹ ਆ।
ਉਹ ਚੱਲ ਕੋਈ ਗੱਲ ਨਹੀਂ ਆ ਦੀਦੀ, ਤੁਸੀਂ ਗੁੱਸਾ ਨਾ ਕਰਿਆ ਕਰੋ। ਨਾਲੇ ਮੈਂ ਤਾਂ ਕਿਸੇ ਗੱਲ ਦਾ ਗੁੱਸਾ ਕੀਤਾ ਹੀ ਨਹੀਂ ਆ ਵੀ ਚਲੋ ਕੋਈ ਗੱਲ ਨਹੀਂ ਆ, ਫਿਰ ਵੀ ਨਾ ਸਨਮਾਨ ਕਰੀਦਾ ਵਾ ਵੀ ਚੱਲ ਵੱਡੇ ਆ ਕੋਈ ਗੱਲ ਨਹੀਂ ਆ। ਪਰ ਇਹ ਆ ਵੀ ਚਾਚੀ ਨੂੰ ਬੋਲਣ ਦਾ ਮਸਾ ਪਤਾ ਨਹੀਂ ਹੈਗਾ, ਇੱਥੇ ਆ ਕੇ ਇਦਾਂ ਬੋਲਣ ਦੇ ਸੀ ਨਾ ਵੀ ਜਿੱਦਾਂ ਮੈਂ ਕਿਸੇ ਦੀ ਧੀ ਭੈਣ ਨਹੀਂ ਗੀ ਹੈਗੀ। ਇਹਨੇ ਮੇਰੇ ਪਿਛਲਿਆਂ ਤੱਕ ਨੌਲਦੇ ਆ। ਦੱਸੋ ਵੀ ਇਹ ਗੱਲਾਂ ਕਰਨ ਵਾਲੀਆਂ ਸੀ ਇਹਨਾਂ ਦੇ?
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਅੱਗੇ ਨਹੀਂ ਮੈਂ ਬੋਲਦੀ ਹੁੰਦੀ ਗਾੜੀ, ਹੁਣ ਮੈਂ ਉਹਦਾ ਘਰ-ਬਾਰ ਪੂਰਾ ਕਰਕੇ ਨਾ ਫੇਰ ਹੀ ਤੇਰੇ ਵੱਲ ਨੂੰ ਆਈ ਆਂ। ਮੈਂ ਤੇ ਚੰਗੀਆਂ ਸੁਣਾ ਕੇ ਆਈ ਆਂ।
ਚੱਲ ਦੀਦੀ ਇਹ ਆ ਵੀ ਤੁਸੀਂ ਆਪਣੇ ਘਰ ਵਧੀਆ ਵਧੀਆ ਰਿਹਾ ਕਰੋ, ਹੋਰ ਨਹੀਂ ਗੱਲ ਕੋਈ ਵੀ। ਸਾਨੂੰ ਤੇ ਇਹੋ ਹੀ ਹੁੰਦਾ ਵਾ ਵੀ ਚੱਲ ਜੇ ਆ ਜਾਂਦੇ ਆ ਤੇ ਕੀ ਉੱਥੇ ਕਿਸੇ ਦਾ ਕੋਲ ਲੈ ਥੋੜਾ ਜਾਣਾ।
ਰੁਪਿੰਦਰ, ਹੁਣ ਨੀ ਗਾ ਰਲ ਮਿਲ ਕੇ ਰਹਿਣ ਵਾਲਾ ਕੰਮ ਰਿਹਾ। ਹੁਣ ਤੇ ਉਹ ਗੱਲਾਂ ਰਹਿ ਹੀ ਨਹੀਂ ਗਈਆਂ ਪਹਿਲਾਂ ਵਾਲੀਆਂ।
ਲੈ ਭੈਣਾਂ ਭੈਣਾਂ ਬੈਠੀਆਂ ਵਾ।
ਚੱਲ ਕੋਈ ਨੀ।
ਸਤਿ ਸ਼੍ਰੀ ਅਕਾਲ ਭੂਆ ਜੀ।
ਲੈ ਭੂਆ ਜੀ ਆ ਗਏ ਆ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੂਆ ਜੀ,
ਸਤਿ ਸ੍ਰੀ ਅਕਾਲ ਪੁੱਤ।
ਬਹਿ ਜਾਓ। ਹੋਰ ਠੀਕ ਠਾਕ?
ਠੀਕ ਠਾਕ ਵਧੀਆ ਸਭ, ਤੁਸੀਂ ਸੁਣਾਓ?
ਇਕੱਲੇ ਹੀ ਆਏ ਆ, ਫੁੱਫੜ ਜੀ ਨਹੀਂ ਆਏ ਨਾਲ?
ਕੱਲਿਆਂ ਕੀ ਆਉਣਾ ਵਾ, ਇਹਦੇ ਉਦਾਂ ਦੇ ਕਾਗਜ਼ ਪੱਤਰ ਸਾਡੇ ਕੋਲ ਹੀ ਪਏ ਸੀ।
ਅੱਛਾ ਅੱਛਾ,
ਇਹ ਮੈਨੂੰ ਕਹਿਣ ਡੇ ਸੀ ਜਾ ਜਾ ਕੇ ਤੂੰ ਫੜਾ ਆ, ਤੇ ਨਾਲੇ ਤੇਰੇ ਨਾਲ ਬੋਲ ਕੇ ਗਈ ਸੀ ਚਾਚੀ ਤੇਰੀ ਵੱਧ ਘੱਟ, ਤੇ ਮੈਂ ਕਿਹਾ ਉਹਨੂੰ ਪੁੱਛਦੀ ਆ ਜਾ ਕੇ ਵੀ ਕੋਈ ਅਕਲ ਨੂੰ ਹੱਥ ਮਾਰ, ਕਿਹੜੇ ਕੰਮਾਂ 'ਚ ਪਈ ਆ ਤੂੰ?
ਠੀਕ ਠੀਕ ਆ। ਚੱਲ ਕੋਈ ਗੱਲ ਨਹੀਂ ਭੂਆ ਜੀ, ਇਸੇ ਗੱਲੋਂ ਨਾ ਸਗੋਂ ਦੀਦੀ ਆਏ ਆ, ਉਹ ਵੀ ਆ ਕੇ ਤੇ ਇੰਨਾ ਡਏ ਆ ਮਨ ਦੇ ਵਿੱਚ ਕਰਨ ਵੀ ਕਿੱਦਾਂ ਬੋਲ ਕੇ ਗਏ ਆ। ਪਰ ਮੈਂ ਤਾਂ ਕੋਈ ਨਹੀਂ ਗੁੱਸਾ ਕੀਤਾ ਹੀ ਨਹੀਂ ਆ ਭੂਆ ਜੀ, ਚਲੋ ਕੋਈ ਗੱਲ ਨਹੀਂ ਆ।
ਪੁੱਤ ਕਿਸੇ ਵੇਲੇ ਗੁੱਸਾ ਆ ਵੀ ਜਾਂਦਾ ਵਾ, ਨਾਲੇ ਇਹ ਸਿਆਣੀ ਬਿਆਣੀ ਆ, ਤੇਰੀ ਕਿਹੜੀ ਸਿਰ ਤੇ ਸੱਸ ਵਾ? ਜੇ ਸੱਸ ਵਾਲੇ ਫਰਜ਼ ਇਹਨੇ ਨਿਭਾਉਣੇ ਹੋਣ ਤੇ ਫੇਰ ਇਹਨੂੰ ਮਾਸਾ ਜਿੰਨਾ ਪਤਾ ਨਹੀਂ ਲੱਗਦਾ।
ਉਹ ਭੂਆ ਜੀ, ਮੈਂ ਉਹਦਾ ਘਰ-ਬਾਰ ਪੂਰਾ ਕਰ ਆਈ ਆ। ਮੈਂ ਤੇ ਚੰਗੀਆਂ ਸੁਣਾ ਕੇ ਆਈ ਆ। ਆ ਦੂਜੀ ਵੀ ਆਈ ਸੀਗੀ ਦਵਾ ਦਵ, ਮੈਂ ਤਾਂ ਉਹਨੂੰ ਵੀ ਚੰਗੀਆਂ ਸੁਣਾਈਆਂ।
ਅੱਛਾ,
ਮੈਂ ਹੁਣ ਤੁਸੀਂ ਦਲਜਿੰਦਰ ਪਹਿਲਾਂ ਵਾਲੀ ਨਾ ਸਮਝੋ। ਮੈਂ ਕਿਹਾ
ਬੋਲੀ ਤੇ ਨਹੀਂ ਗਾੜੀ ਫਿਰ?
ਬਥੇਰਾ ਬੋਲਦੀ ਸੀ, ਚਲ ਗਈ ਮੁੜ ਕੇ। ਆ ਜਾ ਮੰਮੀ ਆ ਜਾ, ਇੰਨਾ ਨਹੀਂ ਮੱਥਾ ਲਾਉਣ ਦਾ ਫਾਇਦਾ ਹੈਗਾ। ਮੈਂ ਕਿਹਾ ਜਾਓ, ਮੇਰੇ ਨਾਲ ਮੱਥਾ ਲਾਇਆ ਵੀ ਨਾ ਕਰੋ।
ਤੇ ਕੋਈ ਗੱਲ ਨਹੀਂ, ਪਤਾ ਤੇ ਹੋਣ ਲੱਗਣਾ ਵਾ, ਜਦੋਂ ਸਭ ਕੁਝ ਸਾਹਮਣੇ ਆ ਗਿਆ।
ਚਲੋ ਇਹ ਗੱਲ ਤੇ ਅਜੇ ਮੈਂ ਕੀਤੀ ਨੀ ਗੀ, ਜਿੱਦਣ ਲੱਗ ਜੂਗਾ ਨਾ ਇਹਨਾਂ ਨੂੰ ਪਤਾ, ਉਦਣ ਹੀ ਅੱਖਾਂ ਖੁੱਲਣੀਆਂ ਇਹਨਾਂ ਦੀਆਂ।
ਚੱਲ ਭੂਆ ਜੀ ਬੈਠੋ, ਮੈਂ ਪਾਣੀ ਲਿਆਵਾਂ ਤੁਹਾਡੇ ਵਾਸਤੇ।
ਚੱਲ ਲੈ ਮੇਰੀ ਧੀ। ਹੋਰ ਤੂੰ ਸੁਣਾ, ਦਿਲਬਾਗ ਦਾ ਆਉਂਦਾ ਫੋਨ?
ਹਾਂਜੀ, ਆਉਂਦਾ, ਠੀਕ ਠਾਕ ਆ।
ਹੋਰ ਪੁੱਤ ਠੀਕ ਠਾਕ ਦਿਲਬਾਗ?
ਹਾਂਜੀ ਠੀਕ ਆ, ਦੱਸਿਆ ਸੀ ਮੈਂ ਉਹਨਾਂ ਨੂੰ ਵੀ, ਉਹ ਵੀ ਕਹਿਣ ਡੇ ਵੀ ਚੱਲ ਵਧੀਆ ਵਧੀਆ ਕੰਮ ਹੋ ਜੇ, ਇਹਨਾਂ ਨੂੰ ਅਜੇ ਪਤਾ ਨਾ ਲੱਗੇ।
ਅੱਛਾ, ਕੋਈ ਗੱਲ ਨਹੀਂ, ਹੁਣ ਸਮਝ ਲਾ ਵੀ ਕੰਮ ਹੋ ਹੀ ਗਿਆ। ਹੋਰ ਪਿੰਡ ਕਦੋਂ ਦੀ ਗਈ ਜਾਂ ਉਹਨਾਂ ਦਾ ਫੋਨ ਕਦੋਂ ਦਾ ਆਇਆ ਵਾ?
ਪਿੰਡ ਦੇ ਭੂਆ ਜੀ ਮੈਂ ਜਾਂਦੀ ਨੀ ਗੀ ਡਰਦੀ, ਪਤਾ ਹੀ ਆ ਤੁਹਾਨੂੰ, ਉਹਨਾਂ ਨੂੰ ਵੀ ਕੀ ਜਾ ਕੇ ਦੱਸਾਂ।
ਹੂੰ। ਕੋਈ ਗੱਲ ਨਹੀਂ, ਹੁਣ ਨਹੀਂ ਡਰਨ ਦੀ ਲੋੜ। ਹੁਣ ਇਹਦਾ ਕਰਕੇ ਤੇ ਮਾਪੇ ਛੱਡ ਦੇਣੇ ਆ। ਤੂੰ ਜਾ ਆਇਆ ਕਰ, ਮਾਂ ਪਿਓ ਨੂੰ ਵੀ ਹੁੰਦਾ ਵਾ ਧੀਆਂ ਆਉਣ ਨਾ, ਉਹਨਾਂ ਵੀ ਸੌ ਦਿਲ ਦੀ ਗੱਲ ਕਰਨੀ ਹੁੰਦੀ ਆ।
ਉਹ ਤੇ ਕੋਈ ਗੱਲ ਨਹੀਂ, ਫੋਨ ਫਾਨ ਆਉਂਦਾ ਹੀ ਰਹਿੰਦਾ ਵਾ, ਦੱਸ ਦਿੰਦੀ ਆ ਉੱਤੇ ਹੀ ਮੈਂ ਵੀ ਮੈਂ ਠੀਕ ਠਾਕ ਆ, ਪਰ ਮੈਂ ਇਹੋ ਜਿਹੀ ਗੱਲ ਨਹੀਂ ਕਦੀ ਉਹਨਾਂ ਨੂੰ ਦੱਸੀ ਹੈਗੀ।
ਨਹੀਂ ਨਹੀਂ, ਇਹ ਨਾ ਦੱਸੀ, ਫਿਕਰ ਕਰਨਗੇ। ਆਪਣੇ ਘਰ ਵਿੱਚ ਆਪ ਤੇ ਚੱਲਣੀਆਂ ਪੈਂਦੀਆਂ ਵਾ, ਫਿਰ ਬੁੱਢੇ ਬਾਰੇ ਨਾ ਉਹਨਾਂ ਨੂੰ ਕਿਉਂ ਰੱਟਾ ਪਾਉਣਾ ਵਾ?
ਤਾਂ ਹੀ ਤੇ ਮੈਂ ਦੱਸਦੀ ਨੀ ਗੀ ਭੂਆ ਜੀ, ਜਿਹੜੀ ਗੱਲ ਹੁੰਦੀ ਹੈ ਨਾ ਮੈਂ ਤੁਹਾਡੇ ਨਾਲ ਕਰ ਲੈਂਦੀ ਆ, ਉਹਨਾਂ ਨਾਲ ਤਾਂ ਕਦੀ ਮੈਂ ਗੱਲ ਕੀਤੀ ਨਹੀਂ ਆ।
ਜੇ ਉਹਨਾਂ ਨੂੰ ਪਤਾ ਲੱਗੇ ਨਾ ਇਹਦੀ ਕਰਤੂਤ ਦਾ, ਕੀ ਸੋਚਣਗੇ ਇਹਦੇ ਬਾਰੇ? ਇਹਨੂੰ ਇੰਨੀ ਅਕਲ ਹੀ ਹੈ ਨੀ ਗੀ ਵੀ ਸਿਆਣੀ ਬਿਆਣੀ ਆ ਮੈਂ, ਸਿਆਣੀ ਬਣ ਕੇ ਰਵਾਂ।
ਤੇ ਕੋਈ ਗੱਲ ਨਹੀਂ ਭੂਆ ਜੀ, ਧੱਕੇ ਵੀ ਇੰਨੇ ਹੀ ਖਾਣੇ ਆ, ਫਿਕਰ ਨਾ ਕਰੋ ਤੁਸੀਂ। ਉਹ ਦਿਨ ਦੂਰ ਨਹੀਂ ਆ ਜਦੋਂ ਉਹਨਾਂ ਨੇ ਧੱਕੇ ਮਾਰ ਕੇ ਬਾਹਰ ਕੱਢਣਾ ਇਹਨੂੰ।
ਅਜੇ ਤੇ ਉਹ ਚੰਗੀ ਲੱਗਣ ਡਈ ਆ, ਖਲੋ ਜਾ ਥੋੜਾ ਟਾਈਮ, ਫੇਰ ਵੇਖੀ ਇਹਦੇ ਨਾਲ ਕੀ ਬਣਦਾ ਵਾ। ਆਹ ਜਿਹੜਾ ਮੁੰਡਾ ਵਾ ਨਾ, ਇਹ ਮੈਂ ਤਾਂ ਭੋਲਾ ਸਮਝਦੀ ਹੁੰਦੀ ਹਾਂ, ਨਹੀਂ ਇਹ ਤਾਂ ਫਸਾਦ ਦੀ ਜੜ ਵਾ।
ਭੂਆ ਜੀ, ਮੈਂ ਤੇ ਆਪ ਇਹਨੂੰ ਨਾ ਆਪਣੇ ਭਰਾਵਾਂ ਵਾਂਗੂ ਰੱਖਿਆ ਸੀ, ਪਰ ਇਹਨੇ ਨਾ ਮੈਨੂੰ ਭੈਣ ਕਦੇ ਸਮਝਿਆ ਹੀ ਨਹੀਂ ਆ।
ਚੱਲ ਕੋਈ ਨਹੀਂ, ਦਫਾ ਕਰ ਪਰਾਂ, ਨਹੀਂ ਭਰਾ ਸਮਝਿਆ ਤੇ ਨਾ ਸਹੀ। ਆ ਲੈ ਫੜ ਤੂੰ ਆਪਣੇ ਕਾਗਜ਼।
ਪਏ ਤੇ ਤੇਰਾ ਫੁੱਫੜ ਮੈਨੂੰ ਕਹਿਣ ਡਿਆ ਸੀ ਫੜਾ ਗਿਆ।
ਭੂਆ ਜੀ, ਇਹ ਕਾਗਜ਼ ਮੈਂ ਨਹੀਂ ਗੇ ਰੱਖਣੇ ਹੈਗੇ, ਤੁਸੀਂ ਆਪਣੇ ਕੋਲ ਹੀ ਰੱਖੋ।
ਕਿਉਂ?
ਉਹਨਾਂ ਦਾ ਕੀ ਭਰੋਸਾ ਵਾ ਵੀ ਕਿਹੜੇ ਵੇਲੇ ਉਹਨਾਂ ਨੇ ਫੋਲਾ ਫਾਲੀ ਕਰਨੀ ਹੁੰਦੀ ਹੈ। ਤੁਹਾਡੇ ਕੋਲ ਰਹਿਣਗੇ ਨਾ ਤੇ ਸੇਫ ਰਹਿਣਗੇ। ਮੈਂ ਆਨੀ ਆ ਵੀ ਕਿਤੇ ਉਹਨਾਂ ਦੇ ਹੱਥ ਲੱਗ ਗਏ ਨਾ ਤੇ ਹੋਰ ਨਾ ਕੋਈ ਪੰਗਾ ਖੜਾ ਹੋ ਜੇ।
ਹਾਏ ਹਾਏ, ਤੇਰੇ ਫੁੱਫੜ ਨੇ ਤੇ ਮੈਨੂੰ ਇਸੇ ਕੰਮ ਹੀ ਘਲਾਇਆ ਸੀ ਵੀ ਫੜਾਇਆ ਜਾ ਕੇ, ਉਹਨਾਂ ਫੇਰ ਮੈਨੂੰ ਕਹਿਣਾ ਤੂੰ ਦੇ ਕੇ ਨਹੀਂ ਆਈ।
ਕੋਈ ਗੱਲ ਨਹੀਂ, ਤੁਸੀਂ ਉਹਨਾਂ ਨੂੰ ਸਮਝਾ ਦਿਓ, ਤੁਹਾਡੇ ਕੋਲ ਰਹਿਣਗੇ ਨਾ ਤੇ ਚੰਗਾ ਵਾ।
ਚੱਲ ਤੇਰੀ ਮਰਜ਼ੀ, ਫਿਰ ਮੈਂ ਰਹਿਣ ਦਿੰਦੀ ਆਪਣੇ ਕੋਲ ਹੀ, ਹੋਰ ਫਿਰ ਕੀ ਕਰਨਾ ਮੈਂ।
ਨਹੀਂ, ਤੁਸੀਂ ਆਪਣੇ ਕੋਲ ਰੱਖ ਲਓ ਇਹਨਾਂ ਨੂੰ, ਜ਼ਰੂਰਤ ਪਊਗੀ ਨਾ ਤੇ ਕੋਈ ਗੱਲ ਨਹੀਂ, ਉਦੋਂ ਮੈਂ ਤੁਹਾਨੂੰ ਦੱਸ ਦੂੰਗੀ।